ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਗੱਗੂ ਛੱਤਿਆਣਾ ਤੇ ਅਸੀਂ ਅੱਜ ਚੱਲੇ ਹਾਂ Amlia da ਲਾਣਾ ਪਾਰਟ 3 ਬਣਾਉਣ ਚੱਲੇ ਹਾਂ ਤੇ ਅੱਜ ਚੱਲੀਏ ਫਿਰ ਸਟੂਡੀਓ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸਟੂਡੀਓ ਤੇ ਤੁਹਾਨੂੰ ਮਿਲਾਉਣੇ ਆ DP sir, Ravinder sir. Hello sir.
Hello.
ਆਪਣੇ ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ ਔਲਖ ਸਾਹਿਬ। ਆ ਸਾਡੇ ਚਾਚਾ ਚਮਕੌਰ ਜੀ, ਸਾਡੇ ਗੁਰਪ੍ਰੀਤ ਜੀ, ਆ ਸਾਡੇ ਤੋਤੀ ਪ੍ਰਧਾਨ। ਇਹ ਪਿਛਲੇ ਐਪੀਸੋਡ ਵਿੱਚ ਇਹਨਾਂ ਨੇ ਬਹੁਤ ਸੋਹਣਾ ਕਿਰਦਾਰ ਨਿਭਾਇਆ ਤੇ ਇਹਨਾਂ। ਹਾਂਜੀ, ਅਸੀਂ ਚੱਲ ਪਏ ਹਾਂ ਸੈੱਟ ਵੱਲ, ਤਾਂ ਸਾਡੇ ਸਰ ਡੀਓਪੀ ਵੀ ਪਹੁੰਚ ਗਏ, ਤਾਂ ਮਿਲਦੇ ਹਾਂ ਤੁਹਾਨੂੰ ਸੈੱਟ ਤੇ ਫਿਰ। ਅੱਜ ਠੰਡ ਹੀ ਬੜੀ ਆ, ਸਾਜਰੇ ਤਾਂ ਬਹੁਤ ਠੰਡ ਸੀ ਯਾਰ, ਪਰ ਹੁਣ ਮੌਸਮ ਥੋੜਾ ਸਾਫ਼ ਜਿਹਾ ਹੋ ਗਿਆ, ਥੋੜੀ ਥੋੜੀ ਧੁੱਪ ਨਿਕਲ ਆਈ ਆ ਤੇ ਬਾਕੀ ਆ ਪਾਣੀ ਪੂਣੀ ਲੱਗਾ ਕਣਕ ਨੂੰ, ਇਸ ਕਰਕੇ ਥੋੜਾ ਜਿਹਾ ਜ਼ਿਆਦਾ ਠੰਡ ਹੋ ਗਈ। ਹਾਂਜੀ, ਤੇ ਅਸੀਂ ਚੱਕ ਰਹੇ ਹਾਂ ਸਮਾਨ ਸਾਰਾ ਕੈਮਰੇ ਦਾ, ਗਿੰਬਲ
ਯਾਰ ਇੱਥੇ ਨਾ ਆਪਾਂ ਨੂੰ ਇਹ ਵੀ ਜਗ੍ਹਾ ਸੀਗੀ, ਇੱਥੇ ਸਾਰੀ ਆਪਦੀ ਤਿਆਰੀ ਕਰਕੇ ਤੇ ਉੱਥੇ ਪਹੁੰਚ ਜਾਂਦੇ ਹਨਾ।
ਤੇ ਆ ਫੜੀ ਬਈ ਗਿੰਬਲ ਬੈਗ। ਹਾਂਜੀ
ਜੁੱਤੀ ਪਾਵਾਂ ਕਿ ਬੂਟ ਚੱਲਦੇ ਆ?
ਹਾਂਜੀ, ਸਾਡੇ ਔਲਖ ਸਾਹਿਬ ਆ ਰਹੇ ਨੇ ਸੈੱਟ ਤੇ, ਤਾਂ ਅੱਜ ਇਹਨਾਂ ਦਾ ਸੇਵਾ ਪਾਣੀ ਕਰਨਾ, ਕਟਾਪਾ ਚੜਾਉਣਾ ਇਹਨਾਂ ਦਾ। ਹਾਂ, ਤੇ ਆ ਸਾਡੇ ਚਾਚਾ ਕਹੀ ਵਾਲਾ,
ਐ ਨਹੀਂ ਬੋਲਣਾ।
ਚਾਚਾ ਕਹੀ ਵਾਲਾ। ਇਹ ਚਾਚਾ ਕਦੇ ਕਵਾੜੀ ਵਾਲਾ ਹੁੰਦਾ, ਕਦੇ ਕਹੀ ਵਾਲਾ ਹੁੰਦਾ। ਆ ਜਾਓ ਜੀ, ਤੁਹਾਨੂੰ ਮੋਟਰ ਦਿਖਾਈਏ। ਇਹ ਆ ਸਾਡੇ ਪਿੰਡ ਕੋਟ ਭਾਈ ਦੀ ਮੋਟਰ, ਤਾਂ ਜਿੱਥੇ ਆਪਣਾ ਪਹਿਲਾ ਸ਼ੂਟ ਹੋਊਗਾ। ਤੇ ਓਕੇ,
ਮੋਟਰ ਦਾ ਪਾਣੀ ਦਿਖਾ ਦੇ ਸਾਡੀ ਮੋਟਰ ਕਿੱਥੇ ਆ।
ਸਾਡੇ ਮਿਹਨਤੀ ਤੇ ਸੂਝਵਾਨ ਰਵਿੰਦਰ ਸਰ ਤੇ ਰਾਜੂ ਉਸਤਾਦ ਜੀ। ਇਹ 2014 ਤੋਂ ਲੈ ਕੇ ਅੱਜ ਤੱਕ ਜੋ ਕਿ ਜਨੂਨ ਇਹਨਾਂ ਦਾ ਹਜੇ ਤੱਕ ਵੀ ਬਰਕਰਾਰ ਆ, ਜੋ ਸਟਰਗਲ ਲਾਈਫ ਕਹਿ ਸਕਦੇ ਇਹਨਾਂ ਦੀ, ਤਾਂ ਹਿੰਮਤ ਹਜੇ ਵੀ ਨਹੀਂ ਆ ਰਹੀ। ਆਪਣੇ ਕੁਝ ਕੁ ਹੁੰਦੇ ਆ, ਮਤਲਬ ਵੀ ਕੰਮ ਕੋਈ ਵਿੱਚ ਅੱਧ ਵਿਚਾਲੇ ਛੱਡ ਦਿੰਦੇ ਆ, ਪਰ ਨਹੀਂ, ਇਹਨਾਂ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਤਾਂ ਜੋ ਕਿ ਕੋਈ ਵੀ ਕੰਮ ਅੱਧ ਵਿਚਾਲੇ ਨਹੀਂ ਛੱਡਣਾ ਚਾਹੀਦਾ।
ਨਹੀਂ ਆਉਣੀ ਨਹੀਂ ਚਾਹੀਦੀ ਉਹ।
ਹਾਂਜੀ, ਤੇ ਅਸੀਂ ਕਰ ਲਏ ਕੱਪੜੇ ਚੇਂਜ ਤੇ ਕੈਮਰਾ ਕੂਮਰਾ ਤਿਆਰ ਕਰ ਰਿਹਾ ਸਰ, ਤੇ ਕਰਦੇ ਆ ਸੈੱਟ ਤਿਆਰ ਫਿਰ। ਆ ਜਾਓ ਫਿਰ, ਹੋ ਜਾਈਏ ਰੈਡੀ ਫਿਰ। ਓਕੇ। ਸੂਟ ਰਵਿੰਦਰ ਸਰ ਸਮਝਾ ਰਹੇ ਨੇ ਕਿੱਦਾਂ ਕੁਛ ਕਰਨਾ ਆਪਾਂ। ਤਾਂ ਆਪਣੇ ਖਾਸ ਤੌਰ ਤੇ ਪਹੁੰਚੇ ਨੇ ਗਗਨ ਕੋਟ ਭਾਈ। ਇਹ ਲਿਖਦੇ ਵੀ ਤੇ ਗਾਉਂਦੇ ਵੀ ਆ। ਇਹਨਾਂ ਦਾ ਗਾਣਾ ਤੁਸੀਂ ਸੁਣਿਆ ਹੋਊਗਾ, ਜਵਾਨੀ Song, ਤਾਂ ਬਹੁਤ ਵਧੀਆ ਇਹਨਾਂ ਦਾ ਗਾਣਾ ਤੇ ਲਿਖਦੇ ਤਾਂ ਵਧੀਆ, ਆਵਾਜ਼ ਵੀ ਬਹੁਤ ਸੋਹਣੀ ਇਹਨਾਂ ਦੀ। ਤੁਸੀਂ ਇੱਕ ਵਾਰ ਜ਼ਰੂਰ ਸੁਣਿਓ ਜਵਾਨੀ, ਆਪਣੇ ਚੈਨਲ ਤੇ ਪਾਇਆ ਹੋਇਆ red life studio ਤੇ। ਹਾਂਜੀ, ਤੇ ਸਾਡੇ ਚਾਚਾ ਜੀ, ਚਾਚਾ ਜੀ ਦੀ ਹੁਣ ਲੁੱਕ ਦੇਖੋ। ਹੈਲੋ ਚਾਚਾ ਜੀ।
ਹਾਂ।
ਪੀ ਜਾਂਦਾ।
ਨਹੀਂ ਨਹੀਂ ਯਾਰ, ਵਾਰਤਾਲਾਪ ਦਿਖਾ ਦਿਓ ਦੋਨਾਂ ਦੀ।
ਆਪਣੇ ਗੁਰਪ੍ਰੀਤ ਭਾਜੀ, ਔਲਖ ਸਾਹਿਬ ਨੂੰ ਤੁਸੀਂ ਮਿਲੇ ਹੀ ਹੋ।
ਥੋੜੀ ਦੋਨਾਂ ਦੀ ਥੋੜੀ ਜਿਹੀ ਵਾਰਤਾਲਾਪ ਦਿਖਾ ਦਿੰਦੇ ਆ।
ਆਪਣੇ ਗਗਨ ਵੀਰ ਡਾਇਰੈਕਸ਼ਨ ਦੇ ਰਹੇ ਆ ਕਿੱਦਾਂ ਕੁਛ ਕਰਨਾ ਤੇ ਸਮਝਾ ਰਹੇ ਨੇ।
ਬਾਈ ਤੂੰ ਕਹਿਣਾ ਇਹਨੂੰ ਉਹ ਛੇੜੂ ਟਾਹਲੀ ਵਾਲਾ ਲੱਗ ਗਿਆ ਟਿੱਲਾ ਜਾਂ ਕੁਛ ਵੀ, ਜਾਂ ਇਹਦਾ ਨਾਂ ਰੱਖ ਲਓ ਕੋਈ ਬਾਈ ਦਾ। ਉਹ ਟਾਹਲੀ ਵਾਲਾ ਟਿੱਲਾ ਲੱਗ ਗਿਆ, ਇਹ ਕਹੂਗਾ ਹਾਂ ਬਾਈ ਲੱਗ ਗਿਆ, ਛੱਡਤਾ।
ਤਾਂ ਜੁੜੇ ਰਹੋ ਸਾਡੇ ਨਾਲ ਇਦਾਂ ਹੀ,
ਸਰਦਾਰ ਜਾਂ ਸਰਦਾਰ
ਤਾਂ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦੇਖਣ ਨੂੰ, ਇੰਟਰਸਟ ਕਮੇਡੀ ਜਾਂ ਵਧੀਆ Blog ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ।
ਹਾਂ ਉਹ ਨਹੀਂ ਆਏ ਹਜੇ। ਤੂੰ ਮੁੜ ਕੇ ਆਇਆ ਕਰੀ। ਹਾਂਜੀ ਸਰਦਾਰ ਜੀ, ਲੱਗ ਗਿਆ ਜਾਂ
ਤਾਂ ਐਕਸ਼ਨ ਮੂਵੀ ਕਰਦੇ ਰਹਿੰਦੇ ਅਸੀਂ ਜਾਂ ਡਰਾਮਾ ਮੂਵੀ, ਤੇ ਹਰ ਇੱਕ ਪ੍ਰਕਾਰ ਦੀਆਂ ਮੂਵੀਆਂ ਕਰਦੇ ਰਹਿੰਦੇ, Song ਕਰਦੇ ਰਹਿੰਦੇ।
ਭਈਆ ਦਾ ਪੰਜਾਬੀ ਸੁੱਖਾ ਟਾਹਲੀ ਵਾਲਾ
ਜੇ ਕਿਸੇ ਨੂੰ ਵੀ ਇੰਟਰਸਟਡ ਹੋਵੇ ਤਾਂ ਸਾਡੇ ਨਾਲ ਕਨੈਕਟ ਕਰ ਸਕਦੇ ਆ। ਨੰਬਰ ਆਪਣਾ ਬਾਇਓ 'ਚ ਹੁੰਦਾ, ਤਾਂ ਆਪਾਂ ਨੂੰ ਸਾਰੇ ਮਿਲਣਗੇ, ਸਿੰਗਰ, ਰਾਈਟਰ, ਟੀਮ 'ਚ ਸਾਰੇ ਆਪਣੇ।
ਭਲਾਂ ਦੀ ਬੱਚੀ ਵੀ ਆਈ ਕਹਿੰਦੀ ਅੱਜ ਤਾਂ ਅਮਲੀਆਂ ਵਾਲਾ ਪਾਣੀ ਕੰਮ ਤੇ ਗਿਆ।
ਤੇ ਆਪਣੇ ਤੋਤੀ ਵੀਰ, ਹੈਲੋ ਤੋਤੀ।
ਹੈਲੋ।
ਆਉਂਦਾ ਨਹੀਂ ਯਾਰ ਫਿਰ ਸ਼ੂਟ ਤੇ, ਲੈ ਲਿਆ ਸਵਾਦ ਪੂਰੇ।
ਹਾਂ ਹਾਂ।
ਹਾਂ, ਓਕੇ।
ਚੱਲ ਫਿਰ ਅੱਜ ਤਾਂ ਅਮਲ ਵਾਲੇ ਪਾਣੀ ਦੇ ਨਾਲ ਹੀ ਲੱਗ ਜੂਗਾ ਉਰਲਾ ਤਾਂ।
ਤੇ ਪਾਣੀ ਵੱਢ ਰਹੇ ਨੇ। ਗਗਨ ਵੀਰ ਵਧੀਆ ਐਕਟਿੰਗ ਕਰ ਰਹੇ ਨੇ। ਤੇ ਉਧਰ ਸਰਦਾਰ ਜੀ, ਇਹਨਾਂ ਕੋਲ ਤਾਂ ਪਿਸਟਲ ਆ ਯਾਰ, ਕਿਆ ਬਾਤ ਹੈ ਯਾਰ।
ਸੁੱਖੇ। ਹਾਂ ਬਾਈ। ਉਹ ਟਾਲੀ ਵਾਲਾ ਲੱਗ ਗਿਆ? ਲੱਗ ਗਿਆ ਬਾਈ, ਲੱਗ ਗਿਆ। ਦੂਜੇ ਚ ਵੜਤਾ? ਹਾਂ ਹਾਂ, ਵੜਤਾ। ਬਸ ਫਿਰ ਉਹ ਤਾਂ ਅੱਜ ਅਮਲ ਵਾਲੇ ਪਾਣੀ ਨਾਲ ਹੀ ਲੱਗ ਜੂਗਾ। ਹਾਂ ਹਾਂ ਹਾਂ, ਨਾਲੇ ਅਮਲੀ ਆ ਅੱਜ ਨਹੀਂ ਕੋਈ ਨੇੜੇ ਲੱਗਦਾ, ਬਣਾਵਾਂਗੇ ਰੇਲ ਸਾਲਾਂ ਦੀ।
ਅੱਜ ਨਹੀਂ ਆਉਂਦੇ। ਹਾਂ,
ਆਵੇ ਜਾਣ ਕਰਾਂ
ਔਲਖ ਸਾਹਿਬ ਪਿਸਟਲ ਲਈ ਬੈਠੇ ਆ।
ਵੜ ਦਾਂਗੇ, ਵੱਢ ਆਪਾਂ ਉਹਨਾਂ।
ਇਹ ਬੜੇ ਬੜੇ ਘੈਂਟ ਬੰਦੇ ਯਾਰ।
ਠੰਡ ਬਹੁਤ ਆ।
ਠੰਡ ਹੀ ਬੜੀ ਆ।
ਹਾਂ, ਬਸ ਬਸ ਬਸ, ਬਾਹਰ ਬਾਹਰ
ਉਹ ਇੰਨਾ ਨਹੀਂ ਲਾਹਾ ਲੈਣਾ।
ਔਲਖ ਸਾਹਿਬ, ਚੱਲਦਾ ਤਾਂ ਨਹੀਂ ਇਹ?
ਨਹੀਂ ਚੱਲਣਾ ਤਾਂ ਕੀ ਜਾਣੇ
ਆ ਦੇਖਿਓ ਕਿਤੇ ਸਾਡੇ ਨਾ ਮਾਰ ਦਿਓ ਇਹ।
ਹੱਥ ਨਹੀਂ ਚੱਲਦਾ ਹੁੰਦਾ।
ਹਾਂਜੀ,
ਲੈ ਬਈ ਹੁਣ ਨਾ
ਤੇਰੀ ਆ ਗਈ ਵਾਰੀ।
ਬਈ ਤੇਰੇ ਵਾਲਾ ਸਿਸਟਮ ਚੱਲੂਗਾ ਹੁਣ, ਠੀਕ ਹੈ? ਇੱਕ ਨਾ ਉਧਰੋਂ ਭੱਜ ਕੇ ਜਾਇਆ ਕਰੂ, ਇੱਕ ਉਧਰੋਂ ਭੱਜ ਕੇ ਜਾਇਆ ਕਰੂ।
ਹਾਂ, ਉਹ ਸਟੋਰੀ ਵਧੀਆ ਰੂ।
ਹਾਂ।
ਕੈਮਰਾ।
ਹਾਂਜੀ, ਤੁਹਾਨੂੰ ਗਗਨ ਵੀਰ ਨਾਲ ਬੁਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹਾਂ, ਤੁਸੀਂ ਸੁਣਿਆ ਹੋਊਗਾ ਇਹਨਾਂ ਦਾ ਆਪਣਾ red life studio ਤੇ ਗਾਣਾ ਸੁਣਿਆ ਹੋਊਗਾ। ਕਿਹੜਾ ਗਾਣਾ ਸੀ ਆਪਣਾ ਬਾਈ?
ਆਪਣਾ ਬਾਈ ਜੀ ਪੰਜਾਬ ਦੀ ਜਵਾਨੀ Song ਸੀ, ਬਹੁਤ ਪਸੰਦ ਕੀਤਾ ਲੋਕਾਂ ਨੇ, ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰਾਂ ਦਾ। ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣੀ ਚਾਹੁੰਦੇ ਆ ਕਿ ਨਵਾਂ Song ਜਲਦੀ ਤੁਹਾਡੇ ਰੂਬਰੂ ਕਰਨ ਜਾ ਰਹੇ ਆ, ਤੇ ਜਿਵੇਂ ਤੁਸੀਂ ਇਸ Song ਨੂੰ ਪਿਆਰ ਦਿੱਤਾ, ਐਵੇਂ ਵੀਰ ਤੁਸੀਂ ਮੇਰੇ ਨਵੇਂ Song ਨੂੰ ਵੀ ਪਿਆਰ ਦੇਣਾ।
ਹਾਂਜੀ, ਕਿਹੜਾ Song ਆ ਰਿਹਾ ਭਾਜੀ ਆਪਣਾ?
ਭਾਜੀ, ਇਹ Song ਦਾ ਨਾਂ ਜੋ ਟਾਈਟਲ ਨੇਮ ਆ, ਤੁਹਾਨੂੰ ਹਜੇ ਨਹੀਂ ਅਸੀਂ ਦੱਸਦੇ, ਥੋੜਾ ਸਸਪੈਂਸ ਰੱਖਣਾ ਜ਼ਰੂਰੀ ਆ।
ਅੱਛਾ, ਠੀਕ ਹੈ।
ਉਹ ਤੁਹਾਡੇ ਰੂਬਰੂ ਕਰਾਂਗੇ Song ਵੀ ਤੇ ਉਹਦਾ ਨਾਮ ਵੀ, ਸਾਰਾ ਕੁਝ ਤੁਹਾਡੇ ਰੂਬਰੂ ਹੋ ਜਾਊਗਾ। ਵਧੀਆ ਮਿਊਜ਼ਿਕ, ਵਧੀਆ ਗੱਲਬਾਤ, ਇੱਕ ਸੁਝਾਅ, ਇੱਕ ਮੈਸੇਜ, ਉਸੇ Song ਦੀ ਤਰ੍ਹਾਂ ਇੱਕ ਮੈਸੇਜ ਵਧੀਆ ਹੋਊਗਾ।
ਹਾਂਜੀ, ਤੇ ਇੱਦਾਂ ਜੁੜੇ ਰਹੋ ਆਪਣੇ ਟੀਮ 'ਚ, ਆਪਣੇ ਸਾਰੇ ਰਾਈਟਰ, ਸਿੰਗਰ ਜਾਂ ਐਕਟ ਕਰਨ ਵਾਲੇ ਸਾਰੇ ਮਿਲਣਗੇ ਤੁਹਾਨੂੰ, ਤਾਂ ਜੁੜੇ ਰਹੋ ਇੱਦਾਂ ਆਪਣੇ Blog।
ਉਵੇਂ ਥੱਕੇ ਜੇ ਥੱਕੇ।
ਸਟਾਰਟ। ਉਹ ਵੱਟ ਲੋ ਪਾਣੀ, ਭੈਣ ਚੋ ਚਾਚੇ ਨੂੰ ਕੁੱਟਦੇ ਸੀ ਵੱਢਣ ਦੇ ਪਾਣੀ।
ਕਰਤਾ ਸੰਤਾ ਕੰਮ।
ਕਰਤਾ ਚਾਚਾ, ਤੈਨੂੰ ਨਹੀਂ ਹੁਣ ਬੁਲਾਉਂਦਾ ਸਾਰਾ, ਆਪਾਂ ਹੁਣ ਵਧੀਆ ਲਾਇਆ ਕਰਾਂਗੇ।
ਆ ਕੀ ਚੱਕੀ
ਯਾਰ, ਆਹ ਪਤਾ ਨਹੀਂ ਕੀ ਹੈ ਚਾਚਾ ਯਾਰ, ਖੜਾਉਣਾ ਹੈ ਚੱਕੀ ਫਿਰਦਾ। ਵੇਖ ਇੱਕ ਮਿੰਟ, ਮੈਂ ਵੇਖਦਾ, ਖੜ ਜਾ ਉਰਾਂ ਦੇ ਮਾੜਾ ਜਿਹਾ। ਇੱਕ ਮਿੰਟ ਚਾਚਾ। ਉਹ ਤੇਰੀ ਭੈਣ ਨੂੰ।
ਠੀਕ ਹੈ।
ਕੀ ਬਾਤ ਆ, ਉਹ ਖੜਾ ਬੜਾ।
ਖੜੇ ਵੀ ਬੜਾ ਯਾਰ, ਜਿਵੇਂ ਪੈਸੇ ਖੜਾਇਆ ਹੁੰਦਾ।
ਵੇਟ ਇੱਕ
ਹੁਣ ਅਸੀਂ ਵਿੱਚ ਆ ਰਹੇ ਹਾਂ।
ਹਾਂ, ਸਹੀ ਆ।
Camera rolling.
Action ਨਹੀਂ ਹਜੇ, ਨਹੀਂ ਐਕਸ਼ਨ।
ਐਕਸ਼ਨ ਕੰਮ ਰਿਕਾਰਡਿੰਗ ਲੱਗ ਗਈ।
ਹਾਂ, ਰਿਕਾਰਡਿੰਗ ਲੱਗ ਗਈ, ਚਲੋ ਸਟਾਰਟ।
ਓਏ ਓਏ, ਪਿਸਤੌਲ ਆ ਗਿਆ ਮੇਰੇ ਕੋਲੇ। ਓਏ ਓ ਢਾਲਾ ਇਹਨੂੰ, ਢਾਲਾ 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 ਢਾਲਾ, ਪਿਸਤੌਲ ਆ ਗਿਆ ਮੇਰੇ ਕੋਲੇ। ਹੈਂ, ਓਏ, ਓਏ। ਭੱਜ ਲਾ ਭਾਈ, ਭੱਜ ਲਾ, ਭੱਜ ਲਾ ਭਾਈ।
ਭੱਜਦੇ ਕਿੱਧਰ ਹੁਣ? ਬਸ ਸਹੀ ਹੈ ਨਾ?
ਉਹ ਖੜ ਜਾ ਹੁਣ ਕਿ ਤੈਨੂੰ ਮੈਂ ਬਣਾਉਣਾ ਪਾਣੀ ਤੈਨੂੰ।
ਸਟਾਪ। ਜਮਾ ਨਾ ਬੋਲ ਜਮਾ।
ਔਰਲੇ ਪਾਸੇ ਨਹੀਂ ਨਹੀਂ ਨਹੀਂ, ਔਰਲੇ ਪਾਸੇ ਲੈ ਜਾ ਜਿੱਥੇ ਲੜਨਾ।
ਉਰਲੇ ਪਾਸੇ ਆ ਜਾ, ਉਰਲੇ। ਮੈਂ ਵੀ ਕਈ ਫੜ ਲੈਣਾ ਚੱਲ।
ਤੂੰ ਇੱਥੋਂ ਆ ਕੇ ਚੜ ਜੀ ਨਾ।
ਆਹੋ, ਜਾ ਇਧਰੋਂ ਜਾ।
ਬਸ ਦਾ ਇਹਦਾ ਤੇ
ਬਾਈ ਤੂੰ ਇੱਥੋਂ ਨੂੰ ਆ ਜਾ।
ਹਾਂ,
ਹਾਂ, ਇੱਥੋਂ ਜੇ ਚਲਾ ਦੇ।
ਇੱਧਰੋਂ ਚੜਾ ਦੇਗਾ ਤਾਂ ਵੀ ਕੋਈ ਗੱਲ ਨਹੀਂ, ਇੱਧਰੋਂ ਚੜ ਜਾਏਗਾ।
ਹਾਂ ਹਾਂ, ਚਲੋ ਕਰੋ ਇੱਕ ਵਾਰੀ, ਚੱਲ ਤੂੰ। ਭੱਜਿਆ ਸਰਦਾਰ ਕਿੱਥੇ ਇੱਧਰ ਆ ਮੇਰੇ ਕੋਲੇ।
ਖੜਾ Amlia, ਕੀ ਕਰਦਾ? ਆ ਗਏ ਤੁਸੀਂ ਫੇਰ ਅੱਜ ਫੜ ਜੱਟ ਦੀ ਸੜੀ ਨੂੰ।
ਤੂੰ ਬਾਅਦ ਚ ਟੱਪਣਾ ਸੀ ਯਾਰ, ਬਾਅਦ ਚ ਟੱਪਣਾ। ਉਹ ਭੱਜਿਆ ਸਰਦਾਰ ਬੈਠਾ ਇੱਥੇ, ਇੱਧਰ ਕਰ ਗਿਆ ਬਾਹਰ।
ਖੜਾ Amlia, ਕੀ ਕਰਦਾ? ਤੂੰ ਤੇਰੇ ਫੜ ਜੱਟ ਫਿਰ ਵੇਖਦਾ ਤੈਨੂੰ ਮੈਂ।
ਚੱਲ ਬਈ, ਹੁਣ ਇੱਥੋਂ ਚੱਕ।
ਉਹ ਇਹ ਬਾਈ ਉੱਥੇ ਬੈਠਾ, ਇਹ ਸਿਰ ਕੋਲ ਸੀ, ਉਹ ਜਿੱਥੋਂ ਪਹਿਲਾਂ ਉੱਥੇ।
ਹਾਂ।